Delhi police ਦੀ ਵਿਸ਼ੇਸ਼ ਟੀਮ ਨੇ ਪੰਜਾਬ ਦੇ ਜਲੰਧਰ ਤੋਂ ਸ਼ੱਕੀ ਪਾਕਿਸਤਾਨੀ ਸਮਰਥਕ ਦੋ ਕਸ਼ਮੀਰੀ ਹੈਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਵਿਸ਼ੇਸ਼ ਪੁਲਿਸ ਕਮਿਸ਼ਨਰ PS Kushwaha ਨੇ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਦੋਵਾਂ ਮੁਲਜ਼ਮਾਂ ਨੇ 500 ਤੋਂ ਵੀ ਜ਼ਿਆਦਾ ਭਾਰਤੀ ਵੈਬਸਾਈਟਾਂ ਹੈਕ ਕੀਤੀਆਂ ਹਨ। ਹੈਕਰਾਂ ਦੀ ਪਛਾਣ ਸ਼ਾਹਿਦ ਮਨਾ, ਜਿਸ ਨੂੰ ਬੀਤੀ ਰਾਤ ਰਾਜਪੁਰਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਅਤੇ ਦੂਜਾ ਆਦਿਲ ਹੁਸੈਨ ਵਾਸੀ ਅਨੰਤਨਾਗ ਕਸ਼ਮੀਰ ਵਜੋਂ ਹੋਈ ਹੈ। ਆਦਿਲ ਹੁਸੈਨ ਜਲੰਧਰ ਦੇ ਨਿੱਜੀ ਕਾਲਜ ਵਿੱਚ ਬੀਟੈਕ ਦੀ ਪੜ੍ਹਾਈ ਕਰਦਾ ਹੈ। ਦਿੱਲੀ ਸਾਈਬਰ ਸੈੱਲ ਦੀ ਟੀਮ ਨੇ ਆਦਿਲ ਨੂੰ ਉਸਦੇ ਪੀਜੀ ਤੋਂ ਗ੍ਰਿਫਤਾਰ ਕੀਤਾ। ਜਲੰਧਰ ਦੇ ਪੁਲਿਸ ਕਮਿਸ਼ਨਰ ਪ੍ਰਵੀਨ ਸੈਣੀ ਦੇ ਮੁਤਾਬਕ ਆਦਿਲ ਨੇ ਭਾਰਤ ਸਰਕਾਰ ਦੀ ਵੈਬਸਾਈਟ ਹੈਕ ਕਰਕੇ ਉਸ ਤੇ ਪਾਕਿਸਤਾਨੀ ਕੰਟੈਂਟ ਪਾ ਦਿੱਤਾ ਸੀ। ਦੋਵਾਂ ਦੀ ਗ੍ਰਿਫਤਾਰੀ ਗੁਪਤ ਸੂਚਨਾ ਦੇ ਆਧਾਰ ਤੇ 26 ਅਤੇ 27 ਅਪ੍ਰੈਲ ਨੂੰ ਛਾਪੇਮਾਰੀ ਦੌਰਾਨ ਕੀਤੀ ਗਈ ਹੈ। ਪੁਲਿਸ ਮੁਤਾਬਕ ਉਹਨਾਂ ਦੀਆਂ ਆਨਲਾਈਨ ਗਤੀਵਿਧੀਆਂ ਤੇ ਉਹਨਾਂ ਤੋਂ ਬਰਾਮਦ ਚੀਜ਼ਾਂ ਤੋਂ ਸਪਸ਼ਟ ਹੈ ਕਿ ਦੋਵੇਂ ਦੇਸ਼ ਧਰੋਹੀ ਹੈਕਿੰਗ ਸਮੂਹ ਟੀਮ ਹੈਕਰਸ ਥਰਡ ਆਈ ਦਾ ਹਿੱਸਾ ਹਨ ਅਤੇ ਇਹਨਾਂ ਤੇ VPN ਜ਼ਰੀਏ ਸਰਕਾਰ ਵੱਲੋਂ ਸੋਸ਼ਲ ਮੀਡੀਆ ਤੇ ਲਾਈ ਪਾਬੰਦੀ ਤੋੜ ਕੇ ਨੈੱਟ ਦਾ ਇਸਤੇਮਾਲ ਸਿਖਾਉਣ ਦਾ ਵੀ ਇਲਜ਼ਾਮ ਹੈ। ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਦਾ ਭਾਰਤ ਵਿਰੋਧੀ ਗਤੀਵਿਧੀਆਂ ਕਰਨ ਵਾਲੇ ਹੈਕਰਾਂ ਨਾਲ ਵੀ ਸੰਪਰਕ ਹੈ ਅਤੇ ਇਹਨਾਂ ਨੇ ਭਾਰਤ ਵਿਰੋਧੀ ਕੰਟੈਂਟ ਪੋਸਟ ਕੀਤਾ ਸੀ। ਦੱਸਿਆ ਜਾਂਦਾ ਹੈ ਕਿ ਪਾਕਿਸਤਾਨ ਦੀ ਇੰਟੈਲੀਜੈਂਸ ਏਜੰਸੀ ਇਹਨਾਂ ਦੀ ਮਦਦ ਕਰ ਰਹੀ ਹੈ।
ਇੱਕ ਹੈਕਰ ਸੀਗਾ ਔਰ ਇਹ ਇੰਡੀਅਨ ਵੈਬਸਾਈਟਸ ਨੂੰ ਡਿਫੇਸ ਕਰਕੇ ਉਹਦੇ ਵਿੱਚ ਪਾਕਿਸਤਾਨੀ ਕੰਟੈਂਟ ਡਾਲਦਾ ਸੀ। So he was a hacker who was putting pro-Pakistani content on Indian websites, possibly working with few other peoples in India and maybe also working with few people across the border. ਉਹ ਇਨਵੈਸਟੀਗੇਸ਼ਨ ਦਿੱਲੀ ਸਾਈਬਰ ਸੈੱਲ ਕਰ ਰਹੀ ਹੈ, ਉਹਨਾਂ ਵੱਲੋਂ ਅਰੈਸਟ ਕਰਕੇ ਲੈ ਕੇ ਗਏ ਨੇ।
ਕੁਝ ਹੋਰ ਵੀ ਗ੍ਰਿਫਤਾਰੀਆਂ ਹੋਈਆਂ ਇਹਦੇ ਵਿੱਚ ਪੰਜਾਬ ਦੇ ਵਿੱਚ?
ਪੰਜਾਬ ਦੇ ਵਿੱਚ ਇੱਕ ਮੈਨੂੰ ਦੱਸਿਆ ਗਿਆ ਕਿ ਰਾਜਪੁਰੇ, ਰਾਤ ਨੂੰ ਰਾਜਪੁਰੇ ਕੀਤਾ, ਸਵੇਰ ਸਵੇਰ ਅਰਲੀ ਮਾਰਨਿੰਗ ਇੱਥੇ ਕੀਤਾ ਹੈ।
ਗ੍ਰਿਫਤਾਰੀ ਦੌਰਾਨ ਪੁਲਿਸ ਨੇ ਦੋਵਾਂ ਕੋਲੋਂ laptop, mobile phone, SIM card, internet dongle ਅਤੇ ਮੈਮਰੀ ਡਿਵਾਈਸ ਬਰਾਮਦ ਕੀਤੀ ਹੈ, ਜਿਸ ਦੀ ਦਿੱਲੀ ਪੁਲਿਸ ਵੱਲੋਂ ਫੋਰੈਂਸਿਕ ਜਾਂਚ ਕੀਤੀ ਜਾਵੇਗੀ। Bureau report, Punjab today.